ਹਰਚਰਨ ਸਿੰਘ ਭੁੱਲਰ, ਡੀਆਈਜੀ ਰੂਪਨਗਰ ਰੇਂਜ ਨੇ ਦੱਸਿਆ ਕਿ ਹੋਲਾ ਮਹੱਲਾ ਮੌਕੇ 4000 ਸੁਰੱਖਿਆ ਕਰਮਚਾਰੀ ਸਮੁੱਚੇ ਮੇਲਾ ਖੇਤਰ ਵਿੱਚ 24 ਘੰਟੇ ਤੈਨਾਤ ਰਹਿਣਗੇ, ਜਿਨ੍ਹਾਂ ਦੀ ਸੁਪਰਵਿਜ਼ਨ ਪੰਜਾਬ ਪੁਲਿਸ ਦੇ ਗਜ਼ਟਿਡ ਅਫਸਰ ਕਰਨਗੇ। ਉਹਨਾਂ ਕਿਹਾ ਕਿ ਮੇਲਾ ਖੇਤਰ ਨੂੰ 11 ਸੈਕਟਰਾਂ ਵਿੱਚ ਵੰਡਿਆ ਗਿਆ ਹੈ। 21 ਵਾਹਨ ਪਾਰਕਿੰਗ ਬਣਾਏ ਗਏ ਹਨ। ਹਰ ਪਾਰਕਿੰਗ ਤੋਂ ਸ਼ਟਲ ਬੱਸ ਸਰਵਿਸ ਚਲਾਈ ਜਾਵੇਗੀ ਅਤੇ ਟ੍ਰੈਫਿਕ ਦੀ ਵਿਵਸਥਾ ਨੂੰ ਹੋਰ ਸੁਚਾਰੂ ਬਣਾਇਆ ਜਾਵੇਗਾ। ਪੁਲਿਸ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹਰਚਰਨ ਸਿੰਘ ਭੁੱਲਰ, ਡੀਆਈਜੀ ਰੂਪਨਗਰ ਰੇਂਜ ਨੇ ਦੱਸਿਆ ਕਿ ਹੋਲਾ ਮਹੱਲਾ ਤੋਂ ਪਹਿਲਾਂ ਪੁਲਿਸ ਵਿਭਾਗ ਨੂੰ ਹੋਰ ਚੁਸਤ ਦਰੁਸਤ ਤੇ ਸ਼ਰਧਾਲੂਆਂ ਨਾਲ ਮਿਲਾਪੜਾ ਸੰਬੰਧ ਰੱਖਣ ਲਈ ਵਿਸ਼ੇਸ਼ ਸਿਖਲਾਈ ਕੈਂਪ ਲਗਾਇਆ ਜਾਵੇਗਾ। ਉਹਨਾਂ ਕਿਹਾ ਕਿ ਮੇਲਾ ਖੇਤਰ ਵਿੱਚ ਰੂਟ ਡਾਈਵਰਟ ਕਰਕੇ ਟ੍ਰੈਫਿਕ ਦੀ ਸੁਚਾਰੂ ਵਿਵਸਥਾ ਕੀਤੀ ਜਾ ਰਹੀ ਹੈ। ਸਾਰੀਆਂ 21 ਪਾਰਕਿੰਗਾਂ ਤੋਂ ਸ਼ਟਲ ਬੱਸ ਸਰਵਿਸ ਚੱਲੇਗੀ, ਜੋ ਸ਼ਰਧਾਲੂਆਂ ਦੀ ਗੁਰਧਾਮਾਂ ਦੇ ਦਰਸ਼ਨ ਕਰਵਾ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਏਗੀ। ਉਹਨਾਂ ਨੇ ਹੋਰ ਦੱਸਿਆ ਕਿ ਮੇਲਾ ਖੇਤਰ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਜਾ ਰਹੇ ਹਨ। ਇਸ ਮੌਕੇ ਐਸਐਸਪੀ ਸਰਦਾਰ ਗੁਲਨੀਤ ਸਿੰਘ ਖੁਰਾਨਾ, ਏਐਸਪੀ ਰਾਜਪਾਲ ਸਿੰਘ ਹੁੰਦਲ, ਏਐਸਪੀ ਨਵਨੀਤ ਸਿੰਘ ਮਾਹਲ, ਰੁਪਿੰਦਰ ਕੌਰ ਸਰਾ ਐਸਪੀ, ਜਸਪ੍ਰੀਤ ਸਿੰਘ ਐਸਡੀਐਮ ਕਮ ਮੇਲਾ ਅਫਸਰ, ਅਜੇ ਸਿੰਘ ਡੀਐਸਪੀ, ਕੁਲਵੀਰ ਸਿੰਘ ਸੰਧੂ ਡੀਐਸਪੀ ਨੰਗਲ, ਰਾਜਪਾਲ ਗਿੱਲ ਡੀਐਸਪੀ ਰੂਪਨਗਰ, ਜੈਸਮੀਨ ਕੌਰ ਡੀਐਸਪੀ ਹਾਜ਼ਰ ਸਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਹੋਲਾ ਮਹੱਲਾ ਦੇ ਸਬੰਧ ਦੇ ਵਿੱਚ ਅਸੀਂ ਲਾਅ ਐਂਡ ਆਰਡਰ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਨਾਲ ਟ੍ਰੈਫਿਕ ਦੇ ਪ੍ਰਬੰਧਾਂ ਨੂੰ ਰੱਖਦਿਆਂ ਹੋਇਆਂ ਜਿਹੜੀ ਅੱਜ ਲੋਕਲ ਇੱਥੇ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ, ਬੜੀ ਡਿਟੇਲ ਦੇ ਵਿੱਚ ਡਿਸਕਸ਼ਨ ਹੋਈ ਹੈ ਕਿ ਕਿਵੇਂ ਜਿਹੜੀ ਸੰਗਤ ਨੇ ਮੱਥਾ ਟੇਕਣ ਆਉਣਾ ਹੈ ਤੇ ਸੰਗਤ ਨੂੰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਾ ਆਵੇ। ਸ਼ਰਧਾ ਦੇ ਤੌਰ 'ਤੇ ਲੋਕਾਂ ਨੇ ਆਉਣਾ, ਉਹਦੇ ਲਈ ਜਿਹੜੇ ਵੱਖ-ਵੱਖ ਅਰੇਂਜਮੈਂਟਸ ਕੀਤੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 10 ਤਰੀਕ ਤੋਂ ਲੈ ਕੇ 12 ਤਰੀਕ ਤੱਕ ਜਿਹੜਾ ਸ਼੍ਰੀ ਕੀਰਤਪੁਰ ਸਾਹਿਬ ਜਿਹੜਾ ਹੋਲਾ ਮਹੱਲਾ ਮਨਾਇਆ ਜਾਣਾ, ਉੱਥੇ ਨੇੜੇ ਜਿਹੜੇ ਹੈਗੇ ਨੇ ਸਾਡੇ ਚਾਰ ਗੁਰਦੁਆਰਾ ਸਾਹਿਬ ਨੇ। ਉਹ ਚਾਰ ਗੁਰਦੁਆਰਾ ਸਾਹਿਬ ਨੂੰ ਜਾਣ ਲਈ ਜਿਹੜੇ ਬਕਾਇਦਾ ਟ੍ਰੈਫਿਕ ਦੇ ਪ੍ਰਬੰਧ ਕੀਤੇ ਗਏ ਨੇ। ਉੱਥੇ ਸਾਡੀ ਜਿਹੜੀ ਇਹ ਫੋਰਸ ਲਈ ਅਸੀਂ ਅਲੱਗ-ਅਲੱਗ ਨਾਲ ਨਾਕੇ ਲਾਏ ਨੇ। ਅੱਠ ਜਿਹੜੀਆਂ ਉੱਥੇ ਪਾਰਕਿੰਗ ਬਣੀਆਂ ਨੇ ਤੇ 11 ਨਾਕੇ ਲੱਗੇ ਹੋਏ ਨੇ। ਉੱਥੇ ਐਸਪੀ ਸਾਹਿਬ ਜਿਹੜੀ ਓਵਰਆਲ ਇੰਚਾਰਜ ਹੋਣਗੇ, ਡੀਐਸਪੀ ਲਾਏ ਨੇ, ਨਾਲ ਫੋਰਸ ਲਾਈ ਹੈ। ਸਾਰੇ ਹੀ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਅਸੀਂ 4000 ਦੇ ਨੇੜੇ ਜਿਹੜੀ ਇਹ ਫੋਰਸ ਲਾਵਾਂਗੇ ਤੇ ਤਕਰੀਬ 50 ਦੇ ਨੇੜੇ ਜਿਹੜੇ ਸਾਡੇ ਗਜ਼ਟਿਡ ਅਫੀਸਰ ਲੱਗਣਗੇ। ਇਸ ਤੋਂ ਸਿਵਾਏ ਅਸੀਂ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਇਸ ਏਰੀਏ ਨੂੰ 11 ਸੈਕਟਰ ਦੇ ਵਿੱਚ ਵੰਡਿਆ ਹੈ। ਪਹਿਲਾਂ 14 ਪਾਰਕਿੰਗ ਬਣਾਈਆਂ ਸੀ, ਲੇਕਿਨ ਅਸੀਂ ਜਦੋਂ ਰਾਊਂਡ ਲਾਇਆ ਤੇ ਹੋਰ ਕਈ ਪਾਰਕਿੰਗ ਜਿਹੜੀਆਂ ਨੇ ਉਹ ਵੀ ਨਾਲ ਅਸੀਂ ਤਿਆਰ ਕਰਵਾ ਰਹੇ ਹਾਂ। ਟੋਟਲ 21 ਪਾਰਕਿੰਗ ਜਿਹੜੀਆਂ ਬਣ ਜਾਣਗੀਆਂ।
ਤੇ ਇਹਦੇ ਲਈ ਐਸਡੀਐਮ ਸਾਹਿਬ ਵੀ ਸਾਡੇ ਨਾਲ ਨੇ, ਇਹਨਾਂ ਨੂੰ ਵੀ ਨਾਲ ਅਸੀਂ ਬਕਾਇਦਾ ਇਹਨਾਂ ਦੇ ਵੀ ਵਿਚਾਰ ਲਏ ਨੇ ਤੇ ਕਿੱਥੇ ਕਿੱਥੇ ਕੀ ਕੀ ਕਰਨਾ ਹੈ। ਜਿਵੇਂ ਕਿ ਹੋਸਪਿਟਲਾਂ ਦਾ ਪ੍ਰਬੰਧ ਉਹ ਸਾਰਾ ਆਲਰੇਡੀ ਪਹਿਲਾਂ ਕੀਤਾ ਹੋਇਆ। ਪਬਲਿਕ ਟੋਇਲਟਸ ਲਈ ਜਿਹੜਾ ਫਾਇਰ ਬ੍ਰਿਗੇਡ, ਐਂਬੂਲੈਂਸ ਲਈ ਕਿੱਥੋਂ ਕਿੱਥੋਂ ਸਾਡੀਆਂ ਐਂਬੂਲੈਂਸ ਖੜ੍ਹੀਆਂ ਹੋਣਗੀਆਂ। ਹਰੇਕ ਪਾਰਕਿੰਗ ਦੇ ਵਿੱਚ ਇੱਕ ਇੱਕ ਐਂਬੂਲੈਂਸ ਜਿਹੜੀ ਹੋਏਗੀ। ਨੇੜੇ ਦੇ ਹੋਸਪਿਟਲ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ, ਉਹ ਆਇਡੈਂਟੀਫਾਈ ਕੀਤੇ ਹੋਏ ਨੇ ਕਿ ਤਾਂ ਕਿ ਕਿਸੇ ਤਰ੍ਹਾਂ ਦੀ ਜਿਹੜੀ ਹੈ ਪਬਲਿਕ ਨੂੰ ਜਿਹੜੀ ਹੈ ਮੁਸ਼ਕਲ ਨਾ ਆਵੇ। ਇਸ ਤੋਂ ਸਿਵਾਏ ਜਿਹੜੀਆਂ ਸ਼ਟਲ ਅਸੀਂ ਚਲਾ ਰਹੇ ਹਾਂ ਤੇ ਉਹਦੇ ਵਿੱਚ ਹਰੇਕ ਪਾਰਕਿੰਗ ਤੋਂ ਲੈ ਕੇ ਦੂਜੀ ਪਾਰਕਿੰਗ ਤੱਕ ਜਿੱਥੇ ਜਾਣਾ ਹੈ ਉਹਦਾ ਉੱਤੇ ਰੂਟ ਲਿਖਿਆ ਹੋਏਗਾ, ਉਹ ਪਾਰਕਿੰਗ ਤੋਂ ਪਬਲਿਕ ਨੂੰ ਲੈ ਕੇ ਅੱਗੇ ਜਾਣਗੀਆਂ। ਤੇ ਜਿਹੜੀਆਂ ਪਾਰਕਿੰਗ ਨੇ, ਬਾਹਰੋਂ ਆਉਣ ਵਾਲੀ ਜਿਹੜੀ ਸੰਗਤ ਏ, ਉਹਨਾਂ ਨੂੰ ਅਸੀਂ ਤੁਹਾਡੇ ਜ਼ਰੀਆ ਬੇਨਤੀ ਕਰਨੇ ਆ ਕਿ ਉਹ ਪਾਰਕਿੰਗ ਦੇ ਵਿੱਚ ਹੀ ਆਪਣੇ ਟਰੈਕਟਰ ਟਰਾਲੀਆਂ ਲਗਾਉਣ, ਤਾਂ ਕਿ ਅੱਗੇ ਜਿਹੜਾ ਗੁਰਦੁਆਰਾ ਸਾਹਿਬ ਦੇ ਨੇੜੇ ਰਸ਼ ਨਾ ਹੋਵੇ ਤੇ ਉਹਨਾਂ ਨੂੰ ਅੱਗੇ ਆਉਣ 'ਚ ਮੁਸ਼ਕਲ ਵੀ ਨਹੀਂ ਆਏਗੀ, ਕਿਉਂਕਿ ਬਹੁਤ ਜ਼ਿਆਦੀਆਂ ਜਿਹੜੀਆਂ ਬੱਸਸ ਲਾਈਆਂ ਨੇ, ਡੇ ਐਂਡ ਨਾਈਟ ਸੰਗਤ ਦੀ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਫੋਰਸ ਬਾਰੇ ਅਸੀਂ ਉਹਨਾਂ ਦੀ ਬਰੀਫਿੰਗ, ਰੀਬਰੀਫਿੰਗ, ਡੀਬਰੀਫਿੰਗ ਜਿਹੜੀ ਹੈਗੀ ਉਹ ਕਰਾਂਗੇ, ਤਾਂ ਕਿ ਪਬਲਿਕ ਨਾਲ ਕਿਸੇ ਤਰ੍ਹਾਂ ਦਾ ਕੋਈ ਮਾੜਾ ਵਰਤਾਓ ਨਾ ਕਰੇ। ਐਂਡ ਡੇ ਐਂਡ ਨਾਈਟ the duty ਲਈ, ਆਮ ਤੌਰ 'ਤੇ ਨਾਈਟ ਡਿਊਟੀ ਲਈ ਜਿਹੜੀ ਮੁਸ਼ਕਲ ਆਉਂਦੀ ਹੈ, ਉਹ ਵੀ ਅਸੀਂ ਫੋਰਸ ਨੂੰ ਪ੍ਰੋਪਰ ਨਾਲ ਬਰੀਫ ਕਰਾਂਗੇ। ਜਿਹੜਾ ਐਸਡੀਐਮ ਸਾਹਿਬ ਨੇ ਸਾਨੂੰ ਦੱਸਿਆ ਹੈ ਕਿ ਨੈਕਸਟ ਮੀਟਿੰਗ ਜਦੋਂ ਡੀਸੀ ਤੇ ਐਸਐਸਪੀ ਸਾਹਿਬ ਨੇ ਕਰਨੀ ਹੈ, ਉਹਦੇ 'ਚ ਜਿੰਨੀਆਂ ਸੜਕਾਂ ਨੇ ਜਾਂ ਜਿਹੜਾ ਹੋਰ ਇਹਨਾਂ ਨੇ ਇਹਨਾਂ ਨੂੰ ਟਾਰਗੇਟ ਦਿੱਤਾ ਅਲੱਗ-ਅਲੱਗ ਡਿਪਾਰਟਮੈਂਟਸ ਨੂੰ, ਉਹ ਇਹਨਾਂ ਦੀ 24 ਤਰੀਕ ਨੂੰ ਮੀਟਿੰਗ ਹੈ, ਉਦੋਂ ਪਹਿਲਾਂ ਪਹਿਲਾਂ ਨਾ ਸਾਰਾ ਜਿਹੜਾ ਕੰਪਲੀਟ ਕਰ ਲੈਣਾ। ਉਸ ਤੋਂ ਬਾਅਦ ਜਿਹੜੀ ਇਹ ਮੈਂ ਦੁਬਾਰਾ ਫਿਰ ਇੱਕ ਮੀਟਿੰਗ ਕਰਾਂਗਾ ਪੁਲਿਸ ਅਫਸਰਾਂ ਨਾਲ, ਜਿਹੜੀ ਫੀਡਬੈਕ ਲਵਾਂਗੇ। ਔਰ ਪਬਲਿਕ ਨੂੰ, ਇੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਇਹੋ ਹੀ ਅਸੀਂ ਤੁਹਾਡੇ ਜ਼ਰੀਆ ਬੇਨਤੀ ਕਰਾਂਗੇ ਕਿ ਪੁਲਿਸ ਨੂੰ ਪੂਰਾ ਸਹਿਯੋਗ ਦੇਣ, ਤਾਂ ਕਿ ਬਾਹਰੋਂ ਆਉਣ ਵਾਲੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਾ ਆਵੇ। ਇੱਕ ਤਰ੍ਹਾਂ ਦੇ ਜਿਹੜੇ ਅਸੀਂ ਜਿਹੜੇ ਪੁਆਇੰਟ ਹੈਗੇ ਉਹਨਾਂ ਨੂੰ ਕਵਰ ਕਰਾਂਗੇ। ਅਸੀਂ 31 ਪੁਆਇੰਟਾਂ 'ਤੇ 122 ਸੀਸੀਟੀਵੀ ਜਿਹੜੇ ਕੈਮਰੇ ਉਹ ਅਸੀਂ ਲਾਵਾਂਗੇ। 11 ਸਾਡੇ
ਰਿਪੀਟ ਕਰਿਓ ਦੁਬਾਰਾ।
31 ਪੁਆਇੰਟਾਂ 'ਤੇ 122 ਸਾਡੇ ਜਿਹੜੇ ਕੈਮਰੇ ਉਹ ਲੱਗਣਗੇ। ਇਸ ਤੋਂ ਸਿਵਾਏ 11 ਸਾਡੇ ਸਬ ਕੰਟਰੋਲ ਰੂਮ ਬਣਨਗੇ। ਹਰੇਕ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਦੀ ਨਾਲੋਂ ਨਾਲ ਉੱਥੇ ਉਹ ਰਿਲੇ ਹੋਏਗਾ, ਨਾਲ ਨਾਲ ਦੱਸੀ ਚੱਲਾਂਗੇ। ਸਾਡੇ ਕੰਟਰੋਲ ਰੂਮ ਇੱਥੇ ਹੋਣਗੇ। ਇਸ ਤੋਂ ਸਿਵਾਏ ਟਰੈਫਿਕ ਜਿਹੜੀ ਡਿਵਰਜਨ ਦੀਆਂ ਸਾਡੇ 6 ਪੁਆਇੰਟ ਨੇ ਤੇ ਤਿੰਨ ਜਿਹੜੇ ਆਰਜੀ ਬੱਸ ਸਟੈਂਡ ਵੀ ਬਣਾਏ ਗਏ ਨੇ, ਜਿੱਥੋਂ ਸਾਡੀਆਂ ਸ਼ਟਲਸ ਅੱਗੇ ਲੈ ਕੇ ਉਹਨਾਂ ਨੂੰ ਚੱਲਣਗੀਆਂ ਤੇ ਹਰੇਕ ਚੀਜ਼ ਨੂੰ ਅਸੀਂ ਕੈਮਰੇ ਰਾਹੀਂ ਕੰਟਰੋਲ ਕਰਾਂਗੇ ਸਾਰੇ।
ਡਾਈਵਰਜਨ ਜਿਹੜੀ ਹੈ ਸਰ?
ਲਾਸਟ ਡੇ ਜਦੋਂ ਹੋਲਾ ਮਹੱਲਾ ਜਿਸ ਦਿਨ ਖਤਮ ਹੁੰਦਾ ਹੈ, ਉਦੋਂ ਸੰਗਤ ਜਦੋਂ ਜਾਂਦੀ ਹੈ, ਬਹੁਤ ਜ਼ਿਆਦਾ ਰਸ਼ ਪੈਂਦਾ ਹੈ।
ਜੀ।
ਤੇ ਉਦੋਂ ਤਾਂ ਰੋਡ ਸਾਰਾ ਸਿੱਧਾ ਹੀ ਹੋਵੇਗਾ। ਜਿਹੜੇ ਵਿੱਚੋਂ ਯੂ ਟਰਨ ਲੈਂਦੇ ਨੇ, ਉਹ ਰਸਤੇ ਜਿਹੜੇ ਉਹ ਬੰਦ ਕੀਤੇ ਜਾਣਗੇ ਤਾਂ ਕਿ ਜਿਹੜੇ ਲੋਕ ਸਿੱਧੇ ਨਿਕਲ ਕੇ ਜਲਦੀ ਜਿਹੜੇ ਨਿਕਲ ਸਕਣ, ਉਹਦੇ 'ਚ ਪ੍ਰੋਬਲਮ ਨਾ ਆਵੇ। ਜੇਕਰ ਕੋਈ ਯੂ ਟਰਨ ਲੈਣ ਵਾਲਾ ਆਉਂਦਾ ਹੈ ਤੇ ਉਹਦੇ ਨਾਲ ਟ੍ਰੈਫਿਕ ਜਿਹੜੀ ਉਹ ਬਲੌਕ ਹੋ ਜਾਂਦੀ ਹੈ, ਉਹਦੇ 'ਚ ਪ੍ਰੋਬਲਮ ਹੈ। ਬਾਕੀ ਸਾਰੇ ਦਿਨਾਂ ਦੇ ਵਿੱਚ ਜਿੱਥੋਂ ਜਿੱਥੋਂ ਸਾਡੇ ਅਫਸਰ ਸਾਹਿਬਾਨਾਂ ਨੂੰ ਜ਼ਰੂਰਤ ਮਹਿਸੂਸ ਹੋਈ ਹੈ, ਇੱਥੋਂ ਡਿਵਰਜਨ ਇਹ ਦੇਣੀ ਹੈ, ਉਹ ਉਹਨਾਂ ਦਿਨਾਂ ਦੇ ਵਿੱਚ ਚਾਹੇ ਕੀਰਤਪੁਰ ਸਾਹਿਬ ਦਾ ਹੋਵੇ, ਚਾਹੇ ਅਨੰਦਪੁਰ ਸਾਹਿਬ ਦਾ ਹੋਵੇ, ਉਹ ਸਾਡੇ ਐਸਪੀ ਜਿਹੜੇ ਨੇ ਨਾਲ ਰਾਜਪਾਲ ਸਿੰਘ ਜੀ, ਇਹ ਨਾਲ ਇਹਨਾਂ ਨੂੰ ਓਵਰਆਲ ਜਿਹੜਾ ਅਸੀਂ ਟ੍ਰੈਫਿਕ ਦੇ ਕੰਟਰੋਲ ਦੇ ਉੱਤੇ ਲਾਇਆ ਹੋਇਆ, ਇਹ ਡਿਵਰਜਨ ਜਿਹੜੀ ਉਹ ਨਾਲ ਦੇਣਗੇ।
ਜਿਵੇਂ 14
ਜਿਹੜੇ ਛੋਟੇ ਵਹੀਕਲ ਨੇ, ਉਹ ਸਾਡਾ ਜਿਹੜਾ ਅਲਟਰਨੇਟਿਵ ਰੂਟ ਰੱਖੇ ਹੋਏ ਨੇ, ਉਹ ਉਹਨਾਂ ਦੇ ਵਾਲੇ ਪਾਸੇ ਉਸ ਸਾਈਡ ਤੋਂ ਵੀ ਜਿਹੜੇ ਉਹ ਕੱਢੇ ਜਾਣਗੇ ਨਾਲ।
ਸਰ, ਇੱਕ ਮੇਲੇ 'ਚ ਬਹੁਤ ਵੱਡੀ ਹੋਈ।
ਇਹਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਜਿਹੜਾ ਡਿਸਕਸ ਕੀਤਾ ਹੋਇਆ, ਜਿਹੜੀ ਸਾਡੀ ਨਾਈਟ ਡਿਊਟੀ ਹੈ, ਉਹਨੂੰ ਅਸੀਂ ਪ੍ਰੋਪਰ ਬਰੀਫ ਕਰਕੇ ਲਾਵਾਂਗੇ, ਨਾਲ ਲੋਕਲ ਅਫਸਰ ਵੀ ਲਾਵਾਂਗੇ। ਇਹ ਨਹੀਂ ਹੋਏਗਾ ਕਿ ਬਾਹਰਲੇ ਅਫਸਰ ਹੀ ਨਾਈਟ ਡਿਊਟੀ ਤੇ ਲੱਗਣਗੇ। ਜਿਹੜੇ ਲੋਕਲ ਅਫਸਰ ਦੂਜਿਆਂ ਦੇ ਨਾਲ ਆਪਣੀ ਪ੍ਰੋਪਰ ਰਿਸਪੌਂਸਿਬਿਲਟੀ ਨੂੰ ਨਿਭਾਉਣਗੇ ਤੇ ਪਬਲਿਕ ਨੂੰ ਵੀ ਇਹੋ ਕੋਸ਼ਿਸ਼ ਕਰਾਂਗੇ ਕਿ ਉਹ ਆਪੋ ਆਪਣੀਆਂ ਪਾਰਕਿੰਗਾਂ 'ਚ ਟਰੈਕਟਰ ਲਾਉਣ। ਇਸ ਤੋਂ ਸਿਵਾਏ ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿੰਨੇ ਡੇਰੇ ਨੇ, ਉਹਨਾਂ ਨਾਲ ਉੱਥੇ ਮੀਟਿੰਗ ਕੀਤੀ ਜਾਵੇ। ਜਿਹੜੇ ਲੋਕ ਉਹਨਾਂ ਦੇ ਆਉਣੇ ਨੇ, ਅਲੱਗ-ਅਲੱਗ ਥਾਵਾਂ ਤੋਂ ਲੋਕਾਂ ਨੇ ਆਉਣਾ, ਉਹਨਾਂ ਨੂੰ ਦੱਸਿਆ ਜਾਵੇ ਕਿ ਉਹ ਆਪਣੀਆਂ ਟਰੈਕਟਰ ਟਰਾਲੀਆਂ 'ਤੇ ਆਪਣੇ ਡੇਰੇ ਦਾ ਸਟਿੱਕਰ ਨਾਲ ਲਾ ਕੇ ਆਉਣ, ਕਿਉਂਕਿ ਜੇਕਰ ਅਸੀਂ ਇੱਕ ਡੇਰੇ ਵਾਲੇ ਨੇ, ਉਹਨਾਂ ਕੋਲ 100 ਟਰਾਲੀ ਜਾਂ 200 ਟਰਾਲੀ ਦਾ ਪ੍ਰਬੰਧ ਹੈਗਾ, ਤਾਂ ਉਹ ਟਰਾਲੀ ਉਹਨਾਂ ਦੇ ਡੇਰੇ 'ਚ ਜਾਏਗੀ, ਉਹ ਉੱਥੇ ਭੇਜਾਂਗੇ। ਕਈ ਵਾਰ ਕੀ ਹੁੰਦਾ ਹੈ ਕਿ ਜੇ ਅਸੀਂ ਦੂਜਿਆਂ ਨੂੰ ਰੋਕਦੇ ਹਾਂ ਤਾਂ ਉਹ ਪਿੱਛੇ ਆ ਕੇ ਲੜਾਈ ਝਗੜਾ ਕਰਦੇ ਆ। ਤੇ ਇਸ ਕਰਕੇ ਸਾਰਿਆਂ ਨੂੰ ਹੀ ਜਿੰਨੇ ਡੇਰੇ ਨੇ, ਉਹਨਾਂ ਨਾਲ ਸਾਡੇ ਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਇਹ ਮੀਟਿੰਗਾਂ ਕਰਨਗੇ, ਉਹਨਾਂ ਨੂੰ ਵੀ ਅਸੀਂ ਦੱਸਾਂਗੇ। ਪਲੱਸ ਤੁਹਾਡੇ ਜ਼ਰੀਏ ਤਾਂ ਜਿਹੜਾ ਮੀਡੀਆ ਰਾਹੀਂ ਤਾਂ ਕਨਵੇ ਹੋ ਹੀ ਜਾਣਾ ਸਾਰਿਆਂ ਨੂੰ। ਇਹਦੇ ਸੰਬੰਧੀ ਡਿਟੇਲ ਦੇ ਵਿੱਚ ਜਿਹੜੇ ਰੂਟ ਨੇ ਜਾਂ ਹੋਰ ਉਹ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਇੱਕ ਜੁਆਇੰਟਲੀ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਕਰਨਗੇ ਹੋਲਾ ਮਹੱਲਾ ਸ਼ੁਰੂ ਹੋਣ ਤੋਂ 3-4 ਦਿਨ ਪਹਿਲਾਂ। ਇੱਥੋਂ ਜਾਊਗੀ ਮੈਂ ਨਾ।
ਸਰ, ਜਿਹੜਾ ਹੈਵੀ ਟ੍ਰੈਫਿਕ ਹੈਗਾ ਸਰ, ਉਹਦੇ ਵਾਸਤੇ ਆਪਾਂ ਅਲਟਰਨੇਟਿਵ ਰੂਟ ਬਣਾ ਰਹੇ ਹੈਗੇ ਆ। ਉਹ ਕੁਝ ਦਿਨਾਂ 'ਚ ਐਕਟੀਵੇਟ ਹੋ
ਐਸਡੀਐਮ ਸਾਹਿਬ ਇੱਥੇ ਆ ਜਾਓ ਨੇੜੇ ਰਾਂ।
ਉਹ ਕੁਝ ਦਿਨਾਂ 'ਚ ਐਕਟੀਵੇਟ ਹੋ ਜਾਊਗਾ। ਜਿਹੜੀ ਤੁਸੀਂ ਗੱਲ ਕੀਤੀ ਸੀ ਡਾਇਵਰਜੈਂਸ ਦੀ, ਉਹ ਸਾਡੇ ਜਦੋਂ ਮੁਹੱਲਾ ਇੱਥੇ ਸ਼ੁਰੂ ਹੁੰਦਾ ਹੈਗਾ ਆਪਣਾ 13 ਤਰੀਕ, 14 ਤਰੀਕ, 15 ਤਰੀਕ, 3 ਦਿਨ ਲਗਾਤਾਰ ਸਾਡੀ ਡਾਇਵਰਜਨਾਂ ਜਿਹੜੀ ਮੇਨ 6 ਡਾਇਵਰਜਨਾਂ ਹੈਗੀਆਂ ਨੇ ਵੱਡੇ ਵਹੀਕਲਾਂ ਵਾਸਤੇ ਸਟਾਰਟ ਹੋ ਜਾਣਗੀਆਂ। ਛੋਟੇ ਵਹੀਕਲਸ ਇਸੇ ਰਸਤੇ ਤੋਂ ਪਲਾਈ ਕਰਦੇ ਰਹਿਣਗੇ।
ਦੂਰ ਤੱਕ ਜਿਹੜੇ ਨਾਕੇ ਲਾਵਾਂਗੇ, ਉਹਨਾਂ ਨਾਕਿਆਂ 'ਤੇ ਜਿਹੜੀ ਕੋਈ ਹੁੱਲੜਬਾਜ਼ੀ ਕਰਨ ਵਾਲੇ ਆ, ਉਹਨਾਂ 'ਤੇ ਵੀ ਐਕਸ਼ਨ ਜਿਹੜਾ ਹੋਏਗਾ।
ਠੀਕ ਹੈ, ਪ੍ਰੈਸ ਨੂੰ।
ਇਹਦੇ ਬਾਰੇ ਪੂਰਾ ਧਿਆਨ ਦਿੰਦੇ ਹਾਂ ਜੀ, ਫੋਰਸ ਨੂੰ ਬਰੀਫ ਕਰਦੇ ਰਵਾਂਗੇ, ਚੈੱਕ ਵੀ ਕਰਾਂਗੇ ਔਰ ਸਖਤੀ ਵੀ ਕਰਾਂਗੇ ਇਹਦੇ ਉੱਤੇ।
ਕਿਉਂਕਿ ਬਹੁਤ ਬਹੁਤ ਸਾਲ ਪਹਿਲਾਂ
ਪੂਰੀ ਸਖਤੀ ਕਰਾਂਗੇ ਜੀ। Thank you ਜੀ, thank you.